ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਸਕੀਮ ਮੁੱਖ ਮੰਤਰੀ ਹੈਲਥ ਯੋਜਨਾ, ਜਿਸ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਕਹਿੰਦੇ ਆ, ਤੇ ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਆ ਕਿ ਦੇਖੋ, ਇਹਨਾਂ ਨੇ ਯੋਜਨਾ ਸ਼ੁਰੂ ਕਰ ਲਈ ਹੈ, ਤਾਂ ਉਹਦੇ ਤੇ ਇਹ ਮੁੱਦਾ ਮੇਰਾ ਇਹ ਹੈਗਾ ਕਿ ਦੇਖੋ, ਇੱਕ ਇੱਕ ਤਾਂ ਕੰਸੈਪਟ ਹੈਗਾ ਕਿ ਉਹ ਲਾਗੂ ਕਿਵੇਂ ਹੋਊਗੀ, ਕਿੱਥੋਂ ਪੈਸੇ ਆਉਣਗੇ, ਕੀ ਹੋਊਗਾ, ਕਿਉਂਕਿ ਅੰਸ਼ੁਮਨ ਯੋਜਨਾ ਜਿਹੜੀ ਪਹਿਲਾਂ ਹੀ ਚੱਲ ਰਹੀ ਹੈਗੀ ਹੈ ਸੈਂਟਰ ਦੀ, ਠੀਕ ਹੈ, ਅੰਸ਼ੁਮਨ ਕਾਰਡ ਲੋਕਾਂ ਦੇ ਬਣੇ ਹੋਏ ਆ, ਤਾਂ ਉਹਦੇ ਵਿੱਚ ਇਹ ਹੈਗਾ ਕਿ ਪੰਜ ਲੱਖ ਦਾ ਇਲਾਜ ਹੈਗਾ, ਤੇ ਨਾਲ ਜਿਹੜਾ ਇਹਨਾਂ ਨੇ ਜੋੜਿਆ ਕਿ ਪਹਿਲਾਂ ਪੰਜ ਲੱਖ ਦਾ ਉਹ ਵਰਤਿਆ ਜਾਊਗਾ, ਉਸ ਤੋਂ ਬਾਅਦ ਜਿਹੜੀ ਅਸੀਂ ਦਸ ਲੱਖ ਦੀ ਯੋਜਨਾ ਲੈ ਕੇ ਆਏ ਹਾਂ ਉਸ ਦਾ ਖਰਚਾ ਉਹ ਉਸ ਤੋਂ ਬਾਅਦ ਚ ਸ਼ੁਰੂ ਹੋਊਗਾ। ਜਿਹੜਾ ਇਹਨਾਂ ਨੇ ਇੰਸ਼ੋਰੈਂਸ ਕੰਪਨੀ ਨਾਲ ਡੀਲ ਕੀਤੀ ਹੈ, ਉਹਦਾ ਪ੍ਰੀਮੀਅਮ ਜਿਹੜਾ ਉਹ ਸਿਰਫ ਇੱਕ ਲੱਖ ਰੁਪਏ ਦਾ ਇਹਨਾਂ ਨੇ ਭਰਿਆ। ਸੋ ਇੱਕ ਬਹੁਤ ਅਲੱਗ ਤੋਂ ਇੱਕ ਮੁੱਦਾ ਇਸ਼ੂ ਹੈ ਕਿ ਉਹ ਕਿੱਦਾਂ ਇਹਨਾਂ ਨੇ ਡੀਲ ਕਰਨਾ, ਕੀ ਹੋਣਾ, ਉਹ ਜਦੋਂ ਇਹ ਲਾਗੂ ਹੋਊ, ਸਾਹਮਣੇ ਆਊਗਾ, ਉਹ ਬਾਅਦ ਦੀ ਗੱਲ ਹੈ। ਪਰ ਜਿਹੜਾ ਇਸ ਵੇਲੇ ਲਾਗੂ ਕਰਕੇ ਇਹਨਾਂ ਨੇ ਲੋਕਾਂ ਨਾਲ ਜਿਹੜਾ ਮਖੌਲ ਕੀਤਾ ਕਿ ਦੇਖੋ, ਤੁਸੀਂ ਇਹ ਕਹਿੰਦੇ ਕਿ ਤੁਹਾਡਾ ਕਾਰਡ ਤਾਂ ਬਣੂਗਾ ਕਿ ਤੁਸੀਂ ਪਹਿਲਾਂ ਪਿੰਡ ਦੇ ਵਿੱਚੋਂ ਜਿਹੜਾ ਸਾਡਾ ਯੂਥ ਵਲੰਟੀਅਰ ਹੈ ਉਹ ਤੁਹਾਨੂੰ ਇੱਕ ਸਲਿੱਪ ਦੇਊਗਾ, ਫਿਰ ਤੁਸੀਂ ਜਾ ਕੇ ਉਹ ਹੈਲਥ ਜਿਹੜਾ ਹਸਪੀਟਲ ਹੈ ਜਿੱਥੇ ਬਣਦਾ, ਤੁਸੀਂ ਉੱਥੇ ਜਾ ਕੇ ਉਹਨੂੰ ਜਮ੍ਹਾਂ ਕਰਾਓਗੇ ਤਾਂ ਤੁਹਾਡਾ ਜਿਹੜਾ ਉਹ ਕਾਰਡ ਬਣੂਗਾ। ਦੇਖੋ, ਇਹ ਸਰਕਾਰੀ ਯੋਜਨਾ ਹੈ ਕਿ ਆਮ ਆਦਮੀ ਪਾਰਟੀ ਦੀ ਯੋਜਨਾ ਹੈ, ਇਹਦੇ 'ਚ ਫਰਕ ਹੋਣਾ ਚਾਹੀਦਾ ਕਿ ਸਿੱਧਾ ਜਿੱਥੇ ਕਾਰਡ ਬਣਦੇ ਆ, ਹੁਣ ਜਿਵੇਂ ਅੰਸ਼ੁਮਨ ਕਾਰਡ ਬਣਿਆ, ਫਿਰ ਸੈਂਟਰ ਸਰਕਾਰ ਤਾਂ ਕਹੂਗੀ ਕਿ ਬੀਜੇਪੀ ਦਾ ਬੰਦਾ ਫੜੋ, ਫਿਰ ਉਹਦੇ ਕੋਲੋਂ ਤੁਸੀਂ ਸਲਿੱਪ ਲਓ, ਫਿਰ ਤੁਹਾਨੂੰ ਜਿਹੜਾ ਹੈਗਾ ਤੁਸੀਂ ਉੱਥੇ ਸਲਿੱਪ ਜਾ ਕੇ ਦਿਓਗੇ ਤਾਂ ਤੁਹਾਡਾ ਕਾਰਡ ਬਣੂਗਾ। ਇਹ ਤਾਂ ਗਲਤ ਗੱਲ ਹੈ। ਜੇ ਸਰਕਾਰ ਦੀ ਯੋਜਨਾ ਹੈਗੀ ਆ ਤਾਂ ਤੁਸੀਂ ਸਿੱਧਾ ਜਿੱਥੇ ਵੀ ਕਾਰਡ ਬਣ ਰਿਹਾ ਉੱਥੇ ਲੋਕ ਲੋਕ ਜਾਣ ਆਪਦਾ ਕਾਰਡ ਬਣਾਉਣੇ ਦਾ ਮਤਲਬ ਤਾਂ ਇਹ ਹੈਗਾ ਵੀ ਤੁਸੀਂ ਹਰ ਇੱਕ ਬੰਦੇ ਨੂੰ ਆਪਦੇ ਵਲੰਟੀਅਰ ਦੇ ਕੋਲ ਭੇਜ ਕੇ ਉਹਨੂੰ ਆਪਦੇ ਥੱਲੇ ਲਾਉਣਾ ਚਾਹੁੰਦੇ ਹੋ ਵੀ ਸਾਡੇ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ ਹੈਗੇ ਆ ਯੂਥ ਵਲੰਟੀਅਰ, ਤਾਂ ਉਹਦੇ ਘਰ ਦੇ ਸਾਹਮਣੇ ਜਾ ਕੇ ਲਾਈਨ ਲਾਉਣ, ਫਿਰ ਉਹਦੇ ਕੋਲੇ ਗਿੜਗੜਾਉਣ ਵੀ ਸਾਨੂੰ ਸਲਿੱਪ ਦੇ ਦੇ, ਫਿਰ ਉਹ ਉਹਦਾ ਕਾਰਡ ਬਣੇ। ਸੋ ਇਹ ਬਹੁਤ ਘਟੀਆ ਰਾਜਨੀਤੀ ਹੈ ਇਹਨਾਂ ਦੀ ਜਿਹੜੀ ਇਹ ਕਰ ਰਹੇ ਹੈਗੇ ਆ। ਇਹ ਨਹੀਂ ਹੋਣੀ ਚਾਹੀਦੀ ਕਿ ਸਰਕਾਰੀ ਪੈਸਾ, ਲੋਕਾਂ ਨੇ ਟੈਕਸ ਭਰਿਆ, ਸਰਕਾਰ ਚੁਣੀ ਹੈ, ਸਰਕਾਰ ਨੂੰ ਟੈਕਸ ਦੇ ਰਹੇ ਆ, ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹਨਾਂ ਨੇ ਜਿਹੜੀ ਵੀ ਉਹਨਾਂ ਨੇ ਯੋਜਨਾ ਲਿਆਂਦੀ ਹੈ, ਇਹ ਫੇਲ ਹੋਊਗੀ, ਪਾਸ ਹੋਊਗੀ, ਇਹ ਅਲੱਗ ਇਸ਼ੂ ਹੈ, ਪਰ ਲੋਕਾਂ ਨੂੰ ਤੁਸੀਂ, ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਹੀਂ ਹੈਗਾ ਕਿ ਤੁਹਾਡੇ ਥੱਲੇ ਲੱਗਣ ਉਹ, ਤੁਹਾਡੇ ਕੋਲੋਂ ਤੁਹਾਡੇ ਯੂਥ ਵਲੰਟੀਅਰ ਦੇ ਘਰੇ ਜਾਣ, ਫਿਰ ਉੱਥੋਂ ਸਲਿੱਪ ਲੈਣ, ਫਿਰ ਉਹ ਹਸਪੀਟਲ ਜਾਣ। ਤੁਹਾਡੀ ਇੱਕ ਪਰਚੀ ਹੋ ਗਈ। ਇਹ ਤਾਂ ਜਿਵੇਂ ਜਿਵੇਂ ਵੋਟਾਂ ਵੇਲੇ ਲੋਕ ਦਿੰਦੇ ਹੁੰਦੇ ਪਰਚੀ ਵੀ ਆਹ ਰਾਸ਼ਨ ਲੈ ਲਈ, ਫਲਾਣੇ ਥਾਂ ਤੇ ਜਾ ਕੇ ਮੇਰੀ ਪਰਚੀ ਲੈ ਲਾ ਤੇ ਸਾਨੂੰ ਵੋਟ ਪਾ ਦੀ, ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ। ਪਹਿਲਾਂ ਜਿਵੇਂ ਤੁਸੀਂ ਬੀਬੀਆਂ ਦੇ ਉਹ ਰਜਿਸਟ੍ਰੇਸ਼ਨ ਫਾਰਮ ਜੇ ਭਰੇ ਸੀਗੇ ਕਿ ਅਸੀਂ ਤੁਹਾਡੇ ਫਾਰਮ ਭਰਦੇ ਹਾਂ, ਜਿਹੜੀ ਬੀਬੀ ਸਾਡੇ ਕੋਲੇ ਫਾਰਮ ਭਰੂਗੀ ਅਸੀਂ ਉਹ ਉਹਨੂੰ ਵੀ ਹਜ਼ਾਰ ਰੁਪਈਆ ਮਿਲੂਗਾ। ਸੋ ਇਦਾਂ ਦੇ ਫਰਾਡ ਤੁਸੀਂ ਲੋਕਾਂ ਦੇ ਨਾਲ ਕਰਦੇ ਹੋ, ਇਹ ਇਹ ਗਲਤ ਗੱਲਾਂ ਹੈਗੀਆਂ, ਮੈਂ ਇਹਦਾ ਵਿਰੋਧ ਕਰਦੀ ਹਾਂ। ਮੰਗ ਹੈਗੀ ਹੈ ਕਿ ਜੇ ਤੁਸੀਂ ਯੋਜਨਾ ਲੈ ਕੇ ਆਏ ਹੋ ਤਾਂ ਲੋਕਾਂ ਨੂੰ ਸਿੱਧਾ ਜਿੱਥੇ ਕਾਰਡ ਬਣਦੇ ਆ ਉੱਥੇ ਲੋਕ ਜਾਣ, ਉੱਥੇ ਉਹਨਾਂ ਦਾ ਕਾਰਡ ਬਣੇ ਤੇ ਉਹਨਾਂ ਨੂੰ ਜਿਹੜੀ ਸੁਵਿਧਾ ਮਿਲਣੀ ਚਾਹੀਦੀ ਹੈ।